ਅੱਜ ਪਸ਼ੂ ਪਾਲਣ ਵਿਭਾਗ ਪੰਜਾਬ ਮਲੋਟ ਵੱਲੋਂ ਲੰਪੀ ਸਕਿਨ ਬਿਮਾਰੀ ਦੀ ਟੀਕਾਕਰਨ ਮੁਹਿੰਮ ਦਾ ਰਾਜ ਪੱਧਰੀ ਉਦਘਾਟਨ ਸਮਾਰੋਹ ਅੱਜ ਮਹਾਵੀਰ ਗਊਸ਼ਾਲਾ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਕੀਤਾ ਗਿਆ। ਇਸ ਸਮਾਗਮ ਦਾ ਉਦਘਾਟਨ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਅਤੇ ਕਿਸਾਨ ਭਲਾਈ, ਪਸ਼ੂ ਪਾਲਣ, ਮੱਛੀ ਪਾਲਣ ਅਤੇ ਡੇਅਰੀ ਵਿਕਾਸ ਅਤੇ ਫੂਡ ਪ੍ਰੋਸੈਸਿੰਗ ਪੰਜਾਬ ਜੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ।
ਹੁਣ ਮੈਂ ਬੇਨਤੀ ਕਰਾਂਗਾ ਜੀ ਨੂੰ ਬੁੱਕੇ ਦੇ ਕੇ ਜੀ ਆਇਆਂ ਨੂੰ ਕਹਿਣਗੇ।
ਬਹੁਤ ਹੀ ਸਤਿਕਾਰਯੋਗ ਸਾਡੇ ਕੈਬਨਿਟ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਬਹੁਤ ਹੀ ਸਤਿਕਾਰਯੋਗ ਮਹਾਂਵੀਰ ਗਊਸ਼ਾਲਾ ਦੇ ਸੰਚਾਲਕ ਡਿਪਟੀ ਡਾਇਰੈਕਟਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਡਾਕਟਰ ਸ਼ਿਵਪਾਲ ਗੁਪਤਾ ਜੀ, ਮਾਨ ਪਤਵੰਤੇ ਸੱਜਣ, ਮੇਰੇ ਵਿਭਾਗ ਦੇ ਸਮੂਹ ਅਫਸਰ ਸਾਹਿਬਾਨ, ਅਧਿਕਾਰੀ, ਕਰਮਚਾਰੀ ਅਤੇ ਬਹੁਤ ਹੀ ਸਤਿਕਾਰਯੋਗ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਤੋਂ ਆਏ ਪਤਵੰਤੇ ਸੱਜਣ, ਫਤਿਹ ਦਾ ਜਵਾਬ ਫਤਿਹ ਸਾਹਿਬਾਨ ਖੁਦ ਜਾ ਕੇ ਵਿਜ਼ਿਟ ਕਰਕੇ ਜਿਹੜੀ ਇਹ ਵੈਕਸੀਨ ਲੈ ਕੇ ਆਉਂਦੇ ਆ, ਫਿਰ ਐਂਡ ਤੱਕ ਉਹਦੀ ਕੋਲਡ ਚੇਨ ਮੇਨਟੇਨ ਹੁੰਦੀ, ਜਿੱਥੇ ਕੋਲਡ ਚੇਨ।
ਨਿਸ਼ਾਨੀ ਬਾਬਾ ਜੀ ਨੂੰ ਭੇਟ ਕੀਤੀ ਜਾਏਗੀ। ਬਹੁਤ ਹੀ ਸਤਿਕਾਰ ਗਊਸ਼ਾਲਾ।
ਸਭ ਤੋਂ ਪਹਿਲਾਂ ਤੁਹਾਡਾ ਪ੍ਰੈਸ ਵਾਲੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅਹ, ਇੱਥੇ ਹਾਜ਼ਰ ਹੋਏ। ਅੱਜ ਆਪਣਾ ਇੱਕ ਸਾਦਾ ਜਿਹਾ ਪ੍ਰੋਗਰਾਮ ਆ ਸਟੇਟ ਲੈਵਲ ਦਾ ਹੈ। ਪਸ਼ੂ ਪਾਲਣ ਮਹਿਕਮੇ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਪੰਜਾਬ ਸਰਕਾਰ ਦੀ ਅਗਵਾਈ ਵੱਲੋਂ ਅਹ, ਇਹ ਜਿਹੜਾ ਲੰਪੀ ਸਕਿਨ ਇੱਕ ਬਿਮਾਰੀ ਦੋ ਤਿੰਨ ਸਾਲ ਪਹਿਲਾਂ ਆ ਗਈ ਸੀ, ਉਹਦੇ ਨਾਲ ਕਾਫੀ ਵੱਡਾ ਨੁਕਸਾਨ ਹੋ ਗਿਆ ਸੀ। ਉਹ ਤੋਂ ਬਚਾਉਣ ਦੇ ਲਈ ਅਸੀਂ ਜਿਹੜੀ ਵੈਕਸੀਨ ਤਿਆਰ ਕੀਤੀ ਹੈ, ਪਿਛਲੀ ਵਾਰ ਵੀ ਉਹ ਇਹਦਾ ਲੋਕਾਂ ਵਿੱਚ ਕੀਤਾ ਗਿਆ ਸੀ। ਐਤਕੀ ਪੱਚੀ ਲੱਖ ਜਿਹੜੀਆਂ ਡੋਜ਼ ਖੁਰਾਕਾਂ ਲਾ ਲਓ, ਉਹ ਇਹਦੇ ਲਈ ਮੰਗਵਾਈਆਂ ਗਈਆਂ, ਜਿਹੜੀਆਂ ਸਾਡੇ ਪਸ਼ੂਆਂ ਲਈ ਦਿੱਤੀਆਂ ਜਾਣੀਆਂ, ਜਿਹਦੇ ਨਾਲ ਲੰਪੀ ਸਕਿਨ ਤੋਂ ਸਾਡੇ ਪਸ਼ੂ ਬਚ ਸਕਣ। ਸਾਰੇ ਹਸਪਤਾਲਾਂ ਵਿੱਚ ਸਾਡੇ ਡਾਕਟਰ ਸਾਹਿਬਾਨ, ਉਹਨਾਂ ਦੇ ਸਹਿਯੋਗੀ ਅਧਿਕਾਰੀ, ਕਰਮਚਾਰੀ, ਮੁਲਾਜ਼ਮ ਸਾਰੇ ਰਲ ਕੇ ਪਿੰਡਾਂ ਵਿੱਚ ਘਰ ਘਰ ਜਾ ਕੇ ਇਹ ਵੈਕਸੀਨ ਕਰਕੇ ਆਉਣਗੇ ਔਰ ਇਹਦੇ ਨਾਲ ਸਾਡੇ ਜਿੱਥੇ ਲੋਕਾਂ ਨੂੰ ਫਾਇਦਾ ਹੋਣਾ, ਉੱਥੇ ਸਾਡੇ ਲਈ ਪਸ਼ੂਆਂ ਦੀ ਸੇਵਾ ਕਰਨਾ ਵੱਡਾ
ਖੁੱਡੀਆਂ ਸਾਹਿਬ, ਇੱਕ ਮੀਟਿੰਗ ਹੋਈ ਕਿਸਾਨਾਂ ਦੀ ਜਿਹੜੀ ਕੇਂਦਰ ਨਾਲ, ਤੁਸੀਂ ਵੀ ਉਸ ਮੀਟਿੰਗ ਦੇ ਵਿੱਚ ਸੀਗੇ, ਕੀ ਗੱਲਬਾਤ ਹੋਈ, ਪੈਂਡਿੰਗ ਜਿਹੜੀ ਰੇਤ ਹੈ?
ਜੀ। ਦੇਖੋ, ਚੰਗਾ ਮਾਹੌਲ ਪਹਿਲੀ ਵਾਰ ਤਿਆਰ ਹੋਇਆ ਹੈ ਤੇ ਮੀਟਿੰਗ ਜਿਹੜੀ ਕੱਲ ਅਸਲ ਵਿੱਚ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਜੀ, ਉਹਨਾਂ ਦੇ ਬੇਟੇ ਦੀ ਸ਼ਾਦੀ ਸੀ, ਉਹ ਆ ਨਹੀਂ ਸਕੇ। ਉਹ ਗੱਲਬਾਤ ਵਧੀਆ ਹੋਈ ਹੈ ਜਿਹੜੀ ਬਾਈ ਤਰੀਕ ਅੱਗੇ ਰੱਖੀ ਗਈ ਹੈ, ਜਿਹਦੇ 'ਚ ਜਿਹੜੇ ਫੂਡ ਦੇ ਮੰਤਰੀ ਸਨ ਸ੍ਰੀ ਪ੍ਰਹਲਾਦ ਜੋਸ਼ੀ ਜੀ ਆਏ ਸਨ, ਉਹਨਾਂ ਨੇ ਕਿਸਾਨਾਂ ਦੀਆਂ ਗੱਲਾਂ ਬਾਤਾਂ ਵਿਚਾਰ ਹੋਇਆ, ਮੰਗਾਂ ਸੁਣੀਆਂ, ਆਪਣੇ ਵੱਲੋਂ ਸਰਕਾਰ ਜੋ ਕੁਛ ਕਰ ਰਹੀ ਹੈ ਉਹਦੇ ਬਾਰੇ ਵੀ ਦੱਸਿਆ, ਜਿਹੜੀਆਂ ਤੇ ਮੰਤਰੀ ਸਾਹਿਬ ਜਦੋਂ ਆਉਣਗੇ ਉਹਨਾਂ ਨਾਲ ਵੱਡੀਆਂ ਉਹਦੇ ਤੇ ਗੱਲਬਾਤ ਹੋਰ।
ਲੱਗਦਾ ਗੱਲਬਾਤ ਨਾਲ ਕੋਈ ਇਹ ਮਸਲਾ ਹੱਲ ਹੋ ਸਕਦਾ?
ਜਿਸ ਤਰ੍ਹਾਂ ਦਾ ਕੱਲ ਮਾਹੌਲ ਸੀ, ਉਸ ਤਰ੍ਹਾਂ ਤਾਂ ਲੱਗਦਾ ਵੀ ਸਾਰੀਆਂ ਧਿਰਾਂ ਇਸ ਗੱਲ ਨੂੰ ਚੰਗੀ ਤਰ੍ਹਾਂ ਸੈਂਟਰ ਦੀ ਸਰਕਾਰ ਵੀ ਸਮਝਣਾ ਚਾਹੀਦਾ ਤੇ ਕਿਸਾਨ ਭਰਾਵਾਂ ਨੇ ਵੀ ਜਿਹੜੀਆਂ ਮੰਗਾਂ ਰੱਖੀਆਂ ਸੀ, ਉਹ ਲੱਗਦਾ ਸੀ ਵੀ ਇਹਦਾ ਜ਼ਰੂਰ ਹੱਲ ਨਿਕਲੇ।
ਪ੍ਰਧਾਨ ਮੰਤਰੀ ਸਾਹਿਬ ਅਮਰੀਕਾ ਦੀ ਕੱਲ੍ਹ ਗਏ ਸੀਗੇ, ਉੱਥੋਂ ਦੇ ਜਿਹੜੇ ਛੱਡ ਕੇ ਜਾ ਰਹੇ ਬਾਰੇ, ਉਹ ਆ ਗਏ ਪੰਜਾਬ ਦੀ ਧਰਤੀ ਤੇ, ਕੀ ਕਹਿਣਾ?
ਮੈਨੂੰ ਸਮਝ ਨਹੀਂ ਆਈ।
ਪ੍ਰਧਾਨ ਮੰਤਰੀ ਸਾਹਿਬ ਕੱਲ੍ਹ ਅਮਰੀਕਾ ਵੀ ਜਾ ਕੇ ਆਏ, ਅਮਰੀਕਾ ਤੋਂ ਜਿਹੜੇ ਭਾਰਤੀ ਭੇਜ ਰਹੇ ਆ, ਉਹ ਪੰਜਾਬ 'ਚ ਜ਼ਿਆਦਾ ਭੇਜ ਰਹੇ, ਝਾਰਖੰਡ ਵੀ ਜਿਹੜੇ ਪੰਜਾਬ ਦੇ।
ਮੈਨੂੰ ਸਮਝ ਨਹੀਂ ਆਈ, ਉਹ ਗੁਜਰਾਤ ਵਾਲੇ ਵੀ ਪੰਜਾਬ 'ਚ ਲਿਆ ਕੇ ਲਾ ਦਿੰਦੇ ਨੇ, ਪਤਾ ਨਹੀਂ ਸਾਡੇ ਤੇ ਇਸ ਤਰ੍ਹਾਂ ਦਾ ਕਿਉਂ ਦਬਾਅ ਜਿਵੇਂ ਬਾਹਰ ਦੇ ਵੀ ਪੰਜਾਬੀਆਂ ਨੂੰ ਉੱਥੋਂ ਕੱਢੀ ਜਾਂਦੇ ਆ। ਵੈਸੇ ਤਾਂ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਟਰੰਪ ਦੇ ਯਾਰ ਹੈ, ਮੈਨੂੰ ਲੱਗਦਾ ਟਰੰਪ ਹੀ ਹੈ ਨਾ ਉਹ ਪ੍ਰਧਾਨ ਜੀ ਉਹਨਾਂ ਦੇ, ਤੇ ਕਹਿਣਾ ਚਾਹੀਦਾ ਵੀ ਜਿਹੜੇ ਆ ਗਏ ਹੈ ਤੇ ਤੁਹਾਡਾ ਇੱਥੇ ਵਿਚਾਰੇ ਮਿਹਨਤ ਕਰ ਰਹੇ ਆ, ਨਹੀਂ ਇਹੋ ਜਿਹਾ ਤਸ਼ੱਦਦ ਨਾ ਕਰੋ। ਦੇਖੋ ਹੁਣ ਕਿਉਂਕਿ ਸਰਕਾਰਾਂ ਦੇ ਤਾਂ ਆਪਣੇ ਆਪਣੇ ਅਸੂਲ ਹੁੰਦੇ ਆ, ਉਹਨਾਂ ਦਾ ਆਪਣਾ ਕਾਨੂੰਨ ਹੈ, ਪਰ ਕਾਨੂੰਨ 'ਚ ਥੋੜ੍ਹੀ ਜਿਹੀ ਛੋਟ ਦੇਣੀ ਵੀ ਪ੍ਰਧਾਨ ਮੰਤਰੀ ਦਾ ਪ੍ਰਧਾਨ ਮੰਤਰੀ ਹੁੰਦਾ ਤੇ ਨਰਿੰਦਰ ਮੋਦੀ ਜੀ ਥੋੜ੍ਹਾ ਆਪਣੇ ਵੱਲੋਂ ਸੈਂਟਰ ਦੀ ਸਰਕਾਰ, ਸਾਡੇ ਵਿਦੇਸ਼ ਮੰਤਰੀ ਇਸ ਗੱਲ ਨਾਲ ਕਹਿਣ ਕਿ ਜਦੋਂ ਪਹਿਲਾਂ ਵੀਜ਼ੇ ਲਾਏ ਗਏ ਉਹਨਾਂ ਨੂੰ ਉੱਥੇ ਕਿਵੇਂ ਸੰਭਾਲਿਆ ਗਿਆ, ਉਹ ਤਾਂ ਸਾਰਿਆਂ ਤੇ ਮੇਰਾ ਖਿਆਲ ਵਾਰ ਕਰੀ ਜਾ ਰਹੇ।
ਮੰਤਰੀ ਸਾਹਿਬ, ਮੁੱਖ ਮੰਤਰੀ ਦੇ ਜਿਹੜੇ।
ਪੇਸ਼ਕਸ਼ ਕੀਤੀ ਹੈ,
ਇਹ ਵੀ ਵੱਡਾ ਤਿਆਗ ਹੁੰਦਾ ਜੇ ਬੰਦਾ ਕਹਿ ਦੇ ਵੀ ਮੈਂ ਵੀ ਕਰ ਸਕਦਾ, ਪਰ ਇਹੋ ਜਿਹੀ ਇਹੋ ਜਿਹੀ ਇਹ ਜਿਹੜੀਆਂ ਨਾ ਆਮ ਗੱਲਾਂ ਬਾਤਾਂ ਪੱਤਰਕਾਰ ਵੀਰ ਵੀ ਕੱਢਦੇ ਰਹਿੰਦੇ ਸੀ, ਸਾਡੇ ਵਿਰੋਧੀ ਧਿਰ ਵਾਲੇ ਵੀ ਕਹਿੰਦੇ ਸੀ ਵੀ ਭਗਵੰਤ ਮਾਨ ਤਿੰਨ ਚਾਰ ਦਸ ਦਸ ਦਿਨਾਂ ਚ ਕਰਾ ਲਾਂਗੇ, ਵਿਰੋਧੀ ਧਿਰ ਵਾਲੇ ਕਹਿੰਦੇ ਸੀ ਵੀ ਇਹਨਾਂ ਨੂੰ ਬਦਲ ਦੂੰਗਾ।
ਕਿਉਂ ਕਰਨਾ ਪਿਆ ਉਹਨਾਂ ਨੂੰ ਤਿਆਗ ਦੀ ਭਾਵਨਾ?
ਤੇ ਮੈਨੂੰ ਤਾਂ ਡਰ ਹੀ ਕਿਸੇ ਗੱਲ ਦਾ ਨਹੀਂ, ਜਿਵੇਂ ਪਾਰਟੀ ਚਾਹੂਗੀ ਮੈਂ ਤਾਂ ਸੇਵਾਦਾਰ ਹੈ, ਮੈਂ ਤਾਂ ਪ੍ਰਚਾਰ ਪਾਰਟੀ ਦਾ ਵੀ ਇਕੱਲਾ ਕਰ ਸਕਦਾ, ਕੋਈ ਨਹੀਂ।
ਇਹ ਗੱਲਾਂ ਬਹੁਤ ਚਿਰ ਪਹਿਲਾਂ ਹੋਈਆਂ ਨੇ, ਪਹਿਲਾਂ ਨਹੀਂ।